ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਸਾਰੇ ਚੰਗੇ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਤੰਦਰੁਸਤ ਹੋਵੋਗੇ। ਆਪਣਾ ਭਰਾ Abhi sharma ਤੁਹਾਨੂੰ ਅੱਜ ਆਪਣੀ ਫਰਮਾਇਸ਼ ਤੇ ਗਾਣਾ ਸੁਣਾਉਣ ਲੱਗਾ ਤੇ ਇਹ ਗਾਣਾ ਅੱਜ ਦੇ ਹਾਲਾਤਾਂ ਦੇ ਅਕੋਰਡਿੰਗ ਹੈ ਤੇ ਜੇ ਤੁਹਾਨੂੰ ਇਹ ਗਾਣਾ ਵਧੀਆ ਲੱਗਦਾ ਤਾਂ ਜ਼ਰੂਰ ਇਸ ਗਾਣੇ ਨੂੰ ਪਿਆਰ ਦੇਣਾ, ਠੀਕ ਹੈ ਜੀ। ਤੇ ਆਹ ਸੁਣੋ ਮੁੰਡੇ ਦਾ ਗਾਣਾ।
ਉਹ ਦੁੱਖ ਬੜਾ ਦੇਣਗੀਆਂ ਤੈਨੂੰ ਮੌਜਾਂ ਲੁੱਟੀਆਂ, ਹੋ ਵਾਰਦਾ ਏ ਹੁਸਨਾਂ ਤੇ ਨੋਟਾਂ ਦੀਆਂ ਗੁੱਡੀਆਂ। ਉਹ ਮਾਂ ਨੂੰ ਕਦੇ ਗੁਰੂ ਘਰੇ ਮੱਥਾ ਨਾ ਟਿਕਾਇਆ, ਸ਼ਹਿਰ ਹੀਰਾਂ ਨੂੰ ਘਰਾਉਂਦਾ ਵੇਖ ਲੇਖਾਂ ਦੀ। ਹੋਲੀ ਮੱਟਾਂ ਤੇ ਚੱਲੇ ਤੇਰਾ ਘਰ ਵੀ ਰਿਹਾ ਰੀਸ ਕਰਦਾ ਦੁਬਈ ਵਾਲੇ ਸ਼ੇਖਾਂ ਦੀ। ਹੋਲੀ ਮੱਟਾਂ ਤੇ ਚੱਲੇ ਤੇਰਾ ਘਰ ਵੀ ਰਿਹਾ ਰੀਸ ਕਰਦਾ ਦੁਬਈ ਵਾਲੇ ਸ਼ੇਖਾਂ ਦੀ। ਥੋੜਾ ਜਿਹਾ ਹਾਂ ਜਿਹੜਾ ਇੱਕ ਕੁੜਤੇ ਨਾ ਚਾਦਰੇ ਨਾ ਸਾਲ ਡੰਗ ਸਾਰਦਾ, ਉਹ ਥੋੜਾ ਜਿਹਾ ਖਿਆਲ ਪਿੱਛੋਂ ਕਰੀ ਲਾਣੇਦਾਰ ਦਾ। ਉਸ ਨੇ ਤਾਂ ਆਪਣੀ ਬਤਾਲੀ ਜ਼ਿੰਦਗੀ, ਪਿੱਛੋਂ ਗੱਲ ਤੂੰ ਕਰੇਗਾ ਮਾੜੇ ਲੇਖਾਂ ਦੀ। ਹੋਲੀ ਮੱਟਾਂ ਤੇ ਚੱਲੇ ਤੇਰਾ ਘਰ ਵੀ ਰਿਹਾ ਰੀਸ ਕਰਦਾ ਦੁਬਈ ਵਾਲੇ ਸ਼ੇਖਾਂ ਦੀ। ਹੋਲੀ ਮੱਟਾਂ ਤੇ ਚੱਲੇ ਤੇਰਾ ਘਰ ਵੀ ਰਿਹਾ ਰੀਸ ਕਰਦਾ ਦੁਬਈ ਵਾਲੇ ਸ਼ੇਖਾਂ ਦੀ।